ਉੱਤੇ ਸੰਜੀਦਗੀ ਨਾਲ ਸਮੂਹ ਮੈਨੇਜਮੈਂਟ ਤੇ ਪੰਜਾਬ ਸਰਕਾਰ ਵੱਲੋਂ ਮਿਲ ਬੈਠ ਕੇ ਵਿਚਾਰ ਕੀਤਾ ਜਾਏਗਾ। ਉੱਤੇ ਸੰਜੀਦਗੀ ਨਾਲ ਸਮੂਹ ਮੈਨੇਜਮੈਂਟ ਤੇ ਪੰਜਾਬ ਸਰਕਾਰ ਵੱਲੋਂ ਮਿਲ ਬੈਠ ਕੇ ਵਿਚਾਰ ਕੀਤਾ ਜਾਏਗਾ।
ਹਾਏ ਹਾਏ! ਲੜਦੇ ਲੋਕ ਜਿੰਦਾਬਾਦ! ਲੜਦੇ ਲੋਕ ਜਿੰਦਾਬਾਦ! ਲੜਦੇ ਲੋਕ ਜਿੰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਹਾਏ ਹਾਏ! ਪੰਜਾਬ ਸਰਕਾਰ ਹਾਏ ਹਾਏ! ਪੰਜਾਬ ਸਰਕਾਰ ਹਾਏ ਹਾਏ! ਪੰਜਾਬ ਸਰਕਾਰ ਹਾਏ ਹਾਏ! ਓ ਮੈਂ ਨਹੀਂ ਸੁਣਿਆ, ਹਾਏ ਹਾਏ! ਓ ਮੈਂ ਨਹੀਂ ਸੁਣਿਆ, ਹਾਏ ਹਾਏ! ਲੜਦੇ ਲੋਕ ਜਿੰਦਾਬਾਦ! ਬਿਜਲੀ ਮੰਤਰੀ ਮੁਰਦਾਬਾਦ! ਮੰਨੀਆਂ ਮੰਗਾਂ ਲਾਗੂ ਕਰੋ! ਮੰਨੀਆਂ ਮੰਗਾਂ ਲਾਗੂ ਕਰੋ! ਹੁਣ ਸਾਥੀ ਰਵੇਲ ਸਿੰਘ ਸਾਹੇਬਪੁਰ ਜੀ, ਉਹ ਆਪਣਾ ਟਾਈਮ ਲੈਣਗੇ, ਉਹਨਾਂ ਤੋਂ ਬਾਅਦ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿਆਣੇ ਕਹਿੰਦੇ, ਜਿਹਦੀ ਜ਼ਬਾਨ 'ਚ ਫਤਿਹ, ਉਹਦੀ ਮੈਦਾਨ 'ਚ ਫਤਿਹ। ਇਸ ਕਰਕੇ ਫਤਿਹ ਬੁਲਾਉਣੀ ਬਹੁਤ ਜ਼ਰੂਰੀ ਹੁੰਦੀ ਆ। ਦੋਸਤੋ, ਤੁਸੀਂ ਵੇਖ ਰਹੇ ਹੋ, ਇੱਕ ਮੈਂ ਬੇਨਤੀ ਕਰਾਂਗਾ, ਥੋੜ੍ਹਾ ਜਿਹਾ ਸ਼ਾਂਤੀ ਦਾ ਜਿਹੜਾ ਉਹ ਆਪਣਾ ਮੁਜ਼ਾਹਰਾ ਕਰੋ। ਜਿਹੜਾ ਬੁਲਾਰਾ ਬੋਲ ਰਿਹਾ, ਉਹਦੀ ਗੱਲ ਜ਼ਰੂਰ ਸੁਣੋ, ਬਾਹਰ ਵਾਲਾ ਰੌਲਾ ਜਿਹੜਾ ਉਹ ਘੱਟ ਕਰੋ। ਜਦੋਂ ਦਾ ਮੈਂ ਪੰਡਾਲ 'ਚ ਆਇਆ, ਸਾਡੇ ਸੈਕਟਰੀ ਸਾਹਿਬਾਨ ਦੋਵੇਂ ਹੀ ਤੇ ਬੁਲਾਰੇ, ਉਹਨਾਂ ਦਾ ਅੱਧਿਓਂ ਵੱਧ ਜ਼ੋਰ ਇਸ ਗੱਲ ਤੇ ਹੋ ਗਿਆ ਕਿ ਬੰਦੇ ਸਾਰੇ ਆ ਕੇ ਪੰਡਾਲ 'ਚ ਬੈਠੋ। ਮੇਰੇ ਤੋਂ ਪਹਿਲਾਂ ਬੋਲਦਿਆਂ ਬੁਲਾਰਿਆਂ ਨੇ ਬਹੁਤ ਸੰਵੇਦਨਸ਼ੀਲ ਮੁੱਦਿਆਂ ਨੂੰ ਟੱਚ ਕੀਤਾ। ਅੱਜ ਅਸੀਂ ਇਸ ਸਰਕਾਰ ਦੇ PWD ਦੇ ਬਿਜਲੀ ਮੰਤਰੀ ਦੇ ਘਰ ਦੇ ਵਿੱਚ, ਜਿੱਥੇ 3 ਸਾਲ ਸਰਕਾਰ ਨੂੰ ਬੀਤੇ ਹੋ ਗਏ ਆ, ਉੱਥੇ ਅਸੀਂ ਤੀਜੀ ਵਾਰ ਨਿਉਂਦਾ ਪਾਉਣ ਆ ਗਏ ਆ। ਪਰ ਇਹ ਹੈ ਕਿ ਪੰਡਾਲ ਦੇ ਵਿੱਚ ਬੈਠੇ ਆ। ਬੜੇ ਦੁੱਖ ਦੀ ਗੱਲ ਆ ਕਿ ਸੀਨੀਅਰ ਸਿਟੀਜ਼ਨ ਸਾਡੇ ਇਹਨਾਂ ਧਰਨਿਆਂ ਮੁਜ਼ਾਹਰਿਆਂ ਦੇ ਵਿੱਚ ਆਪਣਾ ਟਾਈਮ ਲਾ ਰਹੇ ਆ। ਸੋ ਦੋਸਤੋ, ਕੱਲੀ ਇੱਕ ਗੱਲ ਨਹੀਂ, ਢਿੱਲੋਂ ਸਾਹਿਬ ਗੱਲ ਕਰਕੇ ਗਏ ਆ ਕਿ ਜਿਹੜੇ ਸਾਡੇ ਮ੍ਰਿਤਕ ਸਾਡੇ ਕਰਮਚਾਰੀ ਸਨ, ਪਹਿਲਾਂ ਉਹਨਾਂ ਦੇ ਪਰਿਵਾਰਾਂ ਨੂੰ 2004 ਤੋਂ ਲੈ ਕੇ 10 ਤੱਕ ਨੌਕਰੀਆਂ ਨਹੀਂ ਦਿੱਤੀਆਂ, ਤੇ ਜੇ ਦਿੱਤੀਆਂ ਤੇ ਕਰੋੜਾਂ ਰੁਪਈਆ ਉਹਨਾਂ ਕੋਲ ਲੈਣ ਵਾਲੀ ਗੱਲ ਕਰ ਲਈ ਵਿਆਜ ਸਮੇਤ, ਜਿਹੜਾ ਕਿਸੇ ਤਰ੍ਹਾਂ ਵੀ ਮੁਨਾਸਬ ਨਹੀਂ ਆ। ਔਰ ਇਹਦੇ ਨਾਲ ਨਾਲ ਸਾਡੇ ਜਿੰਨੇ ਵੀ ਨਵੇਂ ਭਰਤੀ ਚ ਆਏ, ਉਹਦੇ ਵਿੱਚ ਇੱਕ ਸਾਡੇ ਕੰਟਰੈਕਟ ਮੁਲਾਜ਼ਮ ਆਏ ਲਾਈਨਮੈਨ 267/11, 281/13। ਪਹਿਲਾਂ ਤਾਂ ਉਹਨਾਂ ਦਾ ਕੰਟਰੈਕਟ ਸਮਾਂ ਹੀ ਨਹੀਂ ਨੌਕਰੀ 'ਚ ਪਾਇਆ ਜਾ ਰਿਹਾ, ਦੂਸਰਾ ਉਹਨਾਂ ਨੂੰ ਸੀਨੀਅਰਟੀ ਦੇਣ ਦੇ ਵਿੱਚ ਬਹੁਤ ਵੱਡਾ ਧੋਖਾ ਕੀਤਾ ਗਿਆ। ਮੇਰੀ ਮੰਗ ਆ ਕਿ ਜਿੰਨੇ ਸਾਡੇ 295/19 ਵਾਲੇ, ਉਹਨਾਂ ਨਾਲ ਜਿੰਨਾ ਧੱਕਾ ਕੀਤਾ ਸਰਕਾਰ ਨੇ, ਉਹ ਤੁਹਾਡੇ ਸਾਰਿਆਂ ਦੇ ਸਾਹਮਣੇ ਆ। ਮੈਂ ਇੱਕ ਇੱਕ ਦੀ ਗੱਲ ਕਰਨ ਲੱਗਾਂਗਾ, ਸਮਾਂ ਬਹੁਤ ਲੱਗ ਜਾਣਾ। ਸੈਕਟਰੀ ਸਾਹਿਬ ਦਾ ਇਸ਼ਾਰਾ ਵੀ ਹੋ ਗਿਆ, ਕਿਉਂਕਿ 5 ਮਿੰਟ ਸਮਾਂ ਕੋਈ ਬਹੁਤ ਜ਼ਿਆਦਾ ਸਮਾਂ ਨਹੀਂ ਹੁੰਦਾ ਜਿਹਦੇ ਵਿੱਚ ਬੰਦਾ। ਤਿੰਨ ਚਾਰ ਸਰਕਾਰੀ ਮਹਿਕਮੇ 'ਚ ਨੌਕਰੀ ਕਰਕੇ ਈਟੀਓ ਲੱਗ ਕੇ ਫਿਰ ਬਾਅਦ 'ਚ ਅਸਤੀਫਾ ਦਿੱਤਾ। ਜਦੋਂ ਇਹਨੂੰ ਬਿਜਲੀ ਮੰਤਰੀ ਦਾ ਚਾਰਜ ਦਿੱਤਾ, ਅਸੀਂ ਸੋਚਿਆ ਇਹ ਸਿਆਣਾ ਬੰਦਾ ਹੋਵੇਗਾ ਔਰ ਇਹ ਆਪਣੀਆਂ ਸਾਡੇ ਮੁਲਾਜ਼ਮਾਂ ਦੀਆਂ ਮੰਗਾਂ ਬਾਰੇ ਜਾਣਕਾਰੀ ਰੱਖਦਾ ਹੋਵੇਗਾ। ਜਿੰਨੀ ਘਟੀਆ ਸੋਚ ਦਾ ਪ੍ਰਦਰਸ਼ਨ ਇਸ ਬਿਜਲੀ ਮੰਤਰੀ ਨੇ ਕੀਤਾ, ਸ਼ਾਇਦ ਪਹਿਲਾਂ ਤੁਸੀਂ ਕਦੇ ਨਹੀਂ ਵੇਖਿਆ ਹੋਵੇਗਾ। ਉਹ ਜਿਹਦੇ ਘਰ ਅੱਗੇ 3 ਸਾਲ ਹੋ ਗਏ ਸਾਨੂੰ ਨਿਉਂਦਿਆਂ ਪਾਉਂਦਿਆਂ ਨੂੰ, ਉਹਦੇ ਕੋਲੋਂ ਸਾਡੀਆਂ ਮੰਗਾਂ ਦਾ ਕੋਈ ਹੱਲ ਨਹੀਂ ਕਰਾਇਆ ਗਿਆ। ਇਹ ਸਰਕਾਰ ਤੋਂ ਕੋਈ ਆਸ ਨਾ ਰੱਖੋ। ਇੱਕ ਗੱਲ ਮੈਂ ਤੁਹਾਨੂੰ ਦੱਸਾਂਗਾ ਔਰ ਆਸ ਵੀ ਕਰਾਂਗਾ, ਬੇਨਤੀ ਵੀ ਕਰਾਂਗਾ ਕਿ ਪਿਛਲੀਆਂ ਜਿਮਨੀਆਂ ਚੋਣਾਂ ਦੇ ਵਿੱਚ ਅਸੀਂ ਸਰਕਾਰ ਨੂੰ ਉਹਨੂੰ ਉਹ ਸ਼ੀਸ਼ਾ ਨਹੀਂ ਵਿਖਾ ਸਕੇ ਜਿਹੜਾ ਵਿਖਾਉਣਾ ਚਾਹੀਦਾ ਸੀ। ਦੋਸਤੋ, ਇੱਕ ਮੰਗ ਮੇਰੀ ਜ਼ਰੂਰ ਮੰਨ ਲਿਓ, ਤਰਨਤਾਰਨ ਦੀ ਇਲੈਕਸ਼ਨ ਦੇ ਵਿੱਚ ਇਹ ਸਰਕਾਰ ਦੀਆਂ ਗੋਡੀਆਂ ਲੁਹਾ ਦਿਓ, ਤੁਹਾਡੀਆਂ ਮੰਗਾਂ ਤੁਹਾਡੇ ਬਦੋ ਬਦੀ ਤੁਹਾਡੇ ਘਰ ਦੇ ਵਿੱਚ ਆ ਕੇ ਮੰਨਣਗੇ।
ਹੱਕ ਜਿਨ੍ਹਾਂ ਦੇ ਆਪਣੇ। ਸਤਿਕਾਰਯੋਗ ਸਮੁੱਚੀ ਲੀਡਰਸ਼ਿਪ, ਪੰਜਾਬ ਦੇ ਕੋਨੇ-ਕੋਨੇ ਤੋਂ ਸੁਬਹ ਅੰਮ੍ਰਿਤ ਵੇਲੇ ਤੋਂ ਚੱਲੇ ਮੇਰੇ ਜੁਝਾਰੂ ਸਾਥੀਓ, ਅੱਜ ਆਪਾਂ ਮਾਨ ਸਰਕਾਰ ਦੇ ਬਿਜਲੀ ਮੰਤਰੀ ਹਰਭਜਨ ਸਿੰਘ ਈਟੀਓ ਦੇ ਘਰ ਦੇ ਸਾਹਮਣੇ ਉਹਦਾ ਪਿੱਟ ਸਿਆਪਾ ਕਰਨ ਲਈ ਇੱਥੇ ਪਹੁੰਚੇ ਹਾਂ।
ਸਾਰੇ ਸਾਥੀਆਂ ਨੂੰ ਭਲੀ ਭਾਂਤ ਜਾਣੂ ਹੈ ਕਿ ਜੋ ਆਪਣਾ ਹੱਕੀ ਅਤੇ ਜਾਇਜ਼ ਮੰਗਾਂ ਦਾ ਮੰਗ ਪੱਤਰ ਸੀ, ਉਹ ਆਪਾਂ ਆਪਣੀ ਮੈਨੇਜਮੈਂਟ ਨੂੰ ਦਿੱਤਾ। ਮੈਨੇਜਮੈਂਟ ਵੱਲੋਂ ਸਾਨੂੰ 2 ਜੂਨ ਦੀ ਜੋ ਮੀਟਿੰਗ ਦਿੱਤੀ ਗਈ, ਉਸ ਮੀਟਿੰਗ ਦੇ ਵਿੱਚ ਬਿਜਲੀ ਮੰਤਰੀ ਦੇ ਸਮੇਤ ਸਮੁੱਚੀ ਮੈਨੇਜਮੈਂਟ ਨੇ ਸ਼ਾਮਲ ਹੋ ਕੇ ਸਾਡੇ ਆਗੂਆਂ ਦੇ ਨਾਲ ਗੱਲਬਾਤ ਕੀਤੀ ਔਰ ਗੱਲਬਾਤ ਦੇ ਵਿੱਚੋਂ ਬਹੁਤ ਸਾਰੇ ਸਾਡੇ ਮਸਲੇ ਜਿਹੜੇ ਆ, ਉਹਨਾਂ ਤੇ ਸਹਿਮਤੀ ਬਣੀ ਔਰ ਸਹਿਮਤੀ ਬਣਨ ਤੇ 10 ਦਿਨ ਦਾ ਸਮਾਂ ਉਹਨਾਂ ਵੱਲੋਂ ਮੰਗਿਆ ਗਿਆ। ਸਾਡੀ ਲੀਡਰਸ਼ਿਪ ਨੇ ਉਹਨਾਂ ਨੂੰ 10 ਦਿਨ ਦਾ ਸਮਾਂ ਦਿੱਤਾ। ਜਦੋਂ 12 ਤਰੀਕ ਨੂੰ ਦੁਬਾਰਾ ਮੈਨੇਜਮੈਂਟ ਦੇ ਨਾਲ ਰਾਬਤਾ ਕਾਇਮ ਕੀਤਾ ਤਾਂ ਪਰਨਾਲਾ ਉੱਥੇ ਦਾ ਉੱਥੇ ਸੀ, ਉਹਦੇ ਵਿੱਚ ਕੋਈ ਆਊਟਪੁੱਟ ਨਹੀਂ। ਮੈਨੇਜਮੈਂਟ ਵੱਲੋਂ ਸਮਾਂ ਮੰਗਣ ਤੇ ਦੁਬਾਰਾ ਜਿਹੜਾ ਸਮਾਂ ਦਿੱਤਾ ਗਿਆ, ਪਰ ਜਦੋਂ ਕੋਈ ਆਊਟਪੁੱਟ ਨਹੀਂ ਨਿਕਲੀ ਤਾਂ ਜਿਹੜਾ ਸਾਡਾ ਹਥਿਆਰ ਹੈ ਵਰਕ ਟੂ ਰੂਲ ਦਾ, ਉਹਨੂੰ ਅਸੀਂ ਦੁਬਾਰਾ ਫੇਰ ਲਾਗੂ ਕੀਤਾ। ਉਹ ਵਰਕ ਟੂ ਰੂਲ। ਸਾਡੇ ਬਹੁਤ ਸਾਰੇ ਸਾਥੀ ਇਸ ਧਰਨੇ ਵਿੱਚ ਸ਼ਾਮਲ ਹੋਣ ਲਈ ਪਹੁੰਚੇ ਨੇ। Association of junior engineer Punjab ਦੇ ਸਾਥੀ। ਮੁਰਦਾਬਾਦ! ਹੱਕਾਂ ਲਈ ਜੋ ਲੜਦੇ ਲੋਕ, ਕੀ ਕਰਨਗੇ ਜੇਲ੍ਹਾਂ ਥਾਣੇ? ਪੰਜਾਬ ਸਰਕਾਰ ਹਾਏ ਹਾਏ। ਸੋ ਸਾਡੀਆਂ ਜਿਹੜੀਆਂ ਹੱਕੀ ਤੇ ਜਾਇਜ਼ ਮੰਗਾਂ ਨੇ, ਉਹਨਾਂ ਦੇ ਵਿੱਚ ਸਾਡੇ ਜਿਹੜੇ 14-14, 15-15 ਸਾਲ ਤੋਂ ਜਿਹੜੇ ਕੰਮ ਹੈ, ਚਾਹੇ ਉਹ ਬੀਡੀ ਹੈ, ਚਾਹੇ ਮੀਟਰ ਰੀਡਰ ਹੈ, ਚਾਹੇ ਕੈਸ਼ੀਅਰ ਹੈ, ਉਹਨਾਂ ਨੇ ਆਪਣੀ ਜ਼ਿੰਦਗੀ ਦਾ ਲੰਮਾ ਸਮਾਂ ਬੋਰਡ ਦੇ ਹਿੱਸੇ ਦੇ ਵਿੱਚ ਲਾ ਦਿੱਤਾ, ਪਰ ਅੱਜ ਉਹ ਫੇਰ ਨਿਗੁਣੀਆਂ ਤਨਖਾਹਾਂ ਦੇ ਉੱਤੇ ਉਸੇ ਤਰ੍ਹਾਂ ਹੀ ਰੁਲ ਰਹੇ ਨੇ। ਉਹ ਮੰਗ ਕਰ ਰਹੇ ਨੇ ਕਿ ਸਾਨੂੰ ਰੈਗੂਲਰ ਕੀਤਾ ਜਾਵੇ, ਪਰ ਸਰਕਾਰ ਦਾ ਕੋਈ ਧਿਆਨ ਨਹੀਂ। ਸਲੇਸ਼ੀਅਮ ਤੇ ਰੱਖੇ ਸਾਡੇ ਬੱਚੇ, ਜਿਹੜੇ ਸਾਡੇ ਸਾਥੀ ਬਿਜਲੀ ਬੋਰਡ ਦੀ ਸੇਵਾ ਕਰਦੇ, ਲੋਕਾਂ ਦੀ ਸੇਵਾ ਕਰਦੇ, ਆਪਣੀਆਂ ਜਾਨਾਂ ਇਸ ਬੋਰਡ ਤੋਂ ਵਾਰ ਗਏ, ਉਹਨਾਂ ਦੇ ਬੱਚਿਆਂ ਤੋਂ ਇਹ ਸਰਕਾਰੀ ਜਿਹੜਾ ਉਹਨਾਂ ਤੋਂ ਜਿਹੜਾ ਉਗਰਾਹੀ ਕੀਤੀ ਜਾ ਰਹੀ ਹੈ, ਸਰਕਾਰੀ ਉਹਨਾਂ ਦੀ ਲੁੱਟ ਕੀਤੀ ਜਾ ਰਹੀ ਹੈ, ਉਹਨਾਂ ਤੋਂ ਪੈਸੇ ਭਰਵਾਏ ਜਾ ਰਹੇ ਨੇ। ਸਾਡੀ ਮੰਗ ਹੈ ਕਿ ਉਹ ਜਿਹੜਾ ਸਲੇਸ਼ੀਅਮ ਹੈ, ਉਹਦੇ ਉੱਪਰ ਜਿਹੜਾ 12% ਵਿਆਜ ਵਸੂਲਿਆ ਜਾ ਰਿਹਾ ਜਜ਼ੀਆ, ਉਹ ਬੰਦ ਕੀਤਾ ਜਾਵੇ ਇਹਦੇ ਨਾਲ ਨਾਲ ਹੀ 1/1/16 ਤੋਂ ਜਿਹੜੇ ਸਾਡੇ ਮੁਲਾਜ਼ਮਾਂ ਦੀਆਂ ਤਨਖਾਹਾਂ ਵਿੱਚ ਸੋਧਾਂ ਕਰਨ ਵਾਲੀਆਂ ਨੇ ਜਾਂ ਸਾਡੇ ਪੈਨਸ਼ਨਰ ਸਾਥੀ ਨੇ, ਉਹਨਾਂ ਦੀਆਂ ਪੈਨਸ਼ਨਾਂ ਦੇ ਵਿੱਚ ਸੋਧਾਂ ਕਰਨ ਵਾਲੀਆਂ ਨੇ, ਉਹ ਲਾਗੂ ਕੀਤੀਆਂ ਜਾਣ। ਜਿਹੜੀਆਂ ਪੋਸਟਾਂ ਖਾਲੀ ਪਈਆਂ ਨੇ ਲਗਭਗ 45,000 ਦੇ ਕਰੀਬ, ਉਹ ਪੋਸਟਾਂ ਭਰੀਆਂ ਜਾਣ। ਇਹਦੇ ਨਾਲ ਨਾਲ ਜਿਹੜੇ ਹੋਰ ਸਾਡੇ ਮੰਗਾਂ ਮਸਲੇ ਨੇ, ਜਿਹੜੇ ਸਾਡੇ ਹੱਕੀ ਦੇ ਜਾਇਜ਼ ਨੇ, ਉਹਨਾਂ ਨੂੰ ਤੁਰੰਤ ਲਾਗੂ ਕੀਤਾ ਜਾਵੇ। ਪਰ ਸਰਕਾਰ ਜਿਹੜੀ ਟਸ ਤੋਂ ਮਸ ਨਹੀਂ ਹੋ ਰਹੀ, ਇਹ ਉਹ ਵਹਿਮ ਦੇ ਵਿੱਚ ਫਿਰਦੀ ਹੈ ਕਿ ਸ਼ਾਇਦ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਫਿਰ ਇੰਨੀ ਵੱਡੀ ਗਿਣਤੀ ਵਿੱਚ ਜਿੱਤ ਜਾਵਾਂਗੇ। ਪਰ ਨਹੀਂ ਸਾਥੀਓ, ਜਦੋਂ ਮੁਲਾਜ਼ਮ ਸਰਕਾਰ ਦੇ ਐਂਟੀ ਹੋ ਜਾਣ, ਜਦੋਂ ਸਰਕਾਰਾਂ ਮੁਲਾਜ਼ਮਾਂ ਦੀ ਗੱਲ ਨਾ ਸੁਣਨ, ਤਾਂ ਫਿਰ ਜਿਹੜਾ ਆਉਣ ਵਾਲਾ ਭਵਿੱਖ ਹੈ ਉਹ ਮੁਲਾਜ਼ਮਾਂ ਦੇ ਹੱਥ ਦੇ ਵਿੱਚ ਹੁੰਦਾ ਹੈ। ਸਾਡੇ ਤੋਂ ਪਹਿਲਾਂ ਵੀ ਅਪੀਲ ਕੀਤੀ ਹੈ ਤੁਹਾਨੂੰ ਸਾਥੀਆਂ ਨੇ ਕਿ ਤਰਨਤਾਰਨ ਦੇ ਵਿੱਚ ਇੱਕ ਚੋਣ ਹੋਣ ਜਾ ਰਹੀ ਹੈ। ਉਸ ਚੋਣ ਬਾਰੇ ਤੁਸੀਂ ਸੋਚਣਾ ਹੈ ਕਿ ਇਸ ਸਰਕਾਰ ਦੀ ਗੋਡੀ ਕਿਵੇਂ ਲਵਾਉਣੀ ਹੈ। ਜੇ ਅਸੀਂ ਇਹਨਾਂ ਦੀ ਗੋਡੀ ਲਵਾਵਾਂਗੇ, ਇਹਨਾਂ ਦੇ ਖਿਲਾਫ ਆਪਣਾ ਸੰਘਰਸ਼ ਤਿੱਖਾ ਕਰਾਂਗੇ, ਤਾਂ ਹੀ ਸਾਨੂੰ ਡੀਏ ਜਿਹੜਾ ਉਹ ਰਿਲੀਜ਼ ਹੋਣਾ ਹੈ, ਤਾਂ ਹੀ ਸਾਨੂੰ ਜਿਹੜੇ ਭੱਤੇ ਸਾਡੇ ਬੰਦ ਕੀਤੇ ਗਏ ਆ ਉਹ ਰਿਲੀਜ਼ ਕੀਤੇ ਜਾਣਗੇ। ਇਸੇ ਤਰ੍ਹਾਂ ਜਿਹੜੇ ਸਾਡੇ ਆਰਟੀਐਮ ਤੋਂ ਏਐਲਐਮ ਸਾਥੀ ਬਣੇ ਨੇ, ਉਹਨਾਂ ਦੀਆਂ ਤਨਖਾਹਾਂ ਸੱਤਵਾਂ ਪੇ ਕਮਿਸ਼ਨ ਲਾ ਕੇ ਉਹਨਾਂ ਦੀ ਲੁੱਟ ਕੀਤੀ ਜਾ ਰਹੀ ਹੈ। 10-10, 12-12 ਹਜ਼ਾਰ ਰੁਪਇਆ ਤਨਖਾਹਾਂ ਦਾ ਫਰਕ ਹੈ। ਸਾਡੇ ਜਿਹੜੇ ਵਰਕ ਚਾਰਜ ਤੋਂ ਐਲਡੀਸੀ ਬਣੇ ਨੇ, ਉਹਨਾਂ ਦੀਆਂ ਤਨਖਾਹਾਂ ਦੇ ਵਿੱਚ ਫਰਕ ਹੈ। ਜਿਹੜੀ ਨਵੀਂ ਭਰਤੀ ਹੋਈ ਹੈ, ਉਹਨਾਂ ਦੀਆਂ ਤਨਖਾਹਾਂ ਵਿੱਚ ਭਰਤੀ ਉਹਨਾਂ ਵਿੱਚ ਫਰਕ ਹੈ। ਅਸੀਂ ਇਸ ਸਟੇਜ ਤੋਂ ਮੰਗ ਕਰਦੇ ਹਾਂ ਕਿ ਸਾਡੇ ਸਮੁੱਚੇ ਜਿਹੜੇ ਬਿਜਲੀ ਬੋਰਡ ਦੇ ਮੁਲਾਜ਼ਮ ਨੇ, ਚਾਹੇ ਉਹ ਕਿਸੇ ਵੀ ਕੈਟਾਗਰੀ ਨਾਲ ਸੰਬੰਧਿਤ ਹੈ, ਉਹ ਪੰਜਾਬ ਸਰਕਾਰ ਦੇ ਅਧੀਨ ਆਉਂਦੇ ਨੇ, ਉਹਨਾਂ ਉੱਪਰ ਪੰਜਾਬ ਦਾ ਛੇਵਾਂ ਪੇ ਕਮਿਸ਼ਨ ਲਾਗੂ ਕੀਤਾ ਜਾਵੇ।
ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਸਾਥੀਆਂ ਨੂੰ ਬੇਨਤੀ ਹੈ, ਦੋਨੇ ਬਾਹਾਂ ਖੜੀਆਂ ਕਰਕੇ ਨਾਅਰੇ ਲਾਓ। ਪ੍ਰੈਸ ਵਾਲੇ ਸਾਥੀ ਕਵਰੇਜ ਕਰਨ ਵਾਸਤੇ ਆਏ ਨੇ। ਪੰਜਾਬ ਸਰਕਾਰ ਮੁਰਦਾਬਾਦ। ਕੱਚੇ ਕਾਮੇ ਪੱਕੇ ਕਰੋ, ਪੱਕੇ ਕਰੋ, ਪੱਕੇ ਕਰੋ। ਕੱਚੇ ਕਾਮੇ ਪੱਕੇ ਕਰੋ, ਪੱਕੇ ਕਰੋ, ਪੱਕੇ ਕਰੋ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਕਰਦੀ ਕੀ? ਹੇਰਾ ਫੇਰੀ 420। ਹੇਰਾ ਫੇਰੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਪੰਜਾਬ ਸਰਕਾਰ ਮੁਰਦਾਬਾਦ।
ਬਾਹਰ ਆ ਪੰਡਾਲ ਡੱਕੇ ਪਿਆ, ਖਚਾ ਖਚ ਭਰਿਆ ਪੰਡਾਲ ਇਸ ਵੇਲੇ। ਔਰ ਤੁਸੀਂ ਸਾਰੇ ਵਧਾਈ ਦੇ ਪਾਤਰ ਹੋ, ਸਾਰੇ ਵਰਕਰ ਸਾਹਿਬਾਨ, ਸਾਰੇ ਆਗੂ ਸਾਹਿਬਾਨ ਤੇ ਸਾਰੇ ਜਿੰਨੇ ਉਹਨਾਂ ਦੇ ਮਤਲਬ ਲੀਡਰ ਸਾਹਿਬਾਨ ਨੇ।
ਸੋ ਪਾਰਟ 1 ਸਵੀਪਰ ਦੋਸਤ ਬਹੁਤ ਸਾਰਾ ਜਥਾ ਲੈ ਕੇ ਵੱਡਾ ਆਇਆ, ਉਹਨਾਂ ਦਾ ਵੀ ਧੰਨਵਾਦ। ਸੋ ਮੈਂ ਬੇਨਤੀ ਕਰੂੰਗਾ ਸੁਖਵਿੰਦਰ ਸਿੰਘ ਚਾਹਲ ਜੀ, ਉਹ ਆਪਣੇ ਦੋ ਨਾਅਰੇ ਮਾਰੀਏ ਆਪਾਂ ਦੋਨੇ ਬਾਹਾਂ ਖੜੀਆਂ ਕਰਕੇ। ਲਾ ਨਾਅਰੇ ਬਈ। ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਲੜਦੇ ਲੋਕ ਜਿੰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਹਾਏ ਹਾਏ! ਪੰਜਾਬ ਸਰਕਾਰ ਹਾਏ ਹਾਏ!
ਫੇਰ ਵੀ ਮੈਂ ਸਮਝਦਾ ਕਿ ਸਾਡਾ ਅਦਾਰਾ ਅਜੇ ਵੀ ਤਗੜਾ ਬਚਿਆ। ਸੋ ਮੈਂ ਸਮਝਦਾ ਵਾਂ ਕਿ ਜੇ ਆਪਾਂ ਇਸ ਅਦਾਰੇ ਨੂੰ ਬਚਾਉਣਾ ਤਾਂ ਸਾਨੂੰ ਇਕੱਠੇ ਹੋ ਕੇ, ਜਿਸ ਤਰ੍ਹਾਂ 2021 ਦੇ ਵਿੱਚ ਆਪਾਂ ਜਿਹੜਾ ਪੇਮੈਂਟ ਲਿਆ, ਜਿਹਦਾ ਕਿ ਪੰਜਾਬ ਦੀ ਸਰਕਾਰ ਨੂੰ ਤੇ ਬਿਜਲੀ ਬੋਰਡ ਦੀ ਮੈਨੇਜਮੈਂਟ ਨੂੰ ਚੇਤਾ ਹੀ ਭੁੱਲਾ ਸੀਗਾ, ਆਪਾਂ ਉਹ ਜਿਹੜਾ ਬਕਾਏ ਲੈ ਲਿਆ, ਪੇਮੈਂਟ ਲਾਗੂ ਕਰਵਾ ਲਿਆ। ਉਸ ਤੋਂ ਬਾਅਦ 2024 ਦੇ ਵਿੱਚ ਬਾਂਹ ਨੂੰ ਵੱਟ ਚੜ੍ਹਾ ਕੇ ਆਪਾਂ ਜਿਹੜੇ ਰਹਿੰਦੇ ਮਸਲੇ ਹੱਲ ਕਰਾਏ ਆ, ਇਸੇ ਤਰ੍ਹਾਂ ਹੀ ਆਪਾਂ ਆਹ ਵੀ ਜਿਹੜੇ ਮਸਲੇ ਹੱਲ ਕਰਵਾਈਏ। ਸੋ ਸਾਥੀਓ, ਮੈਂ ਦੱਸਣਾ ਚਾਹੁੰਦਾ ਵਾਂ ਬਿਜਲੀ ਮੰਤਰੀ ਦੇ ਦਰ ਤੇ ਅੱਜ ਇਸ ਸਟੇਜ ਤੋਂ ਕਿ ਮੰਤਰੀ ਸਾਹਿਬ, ਤੁਹਾਡੇ ਤੋਂ ਬਹੁਤ ਵੱਡੀਆਂ ਆਸਾਂ ਤੁਹਾਡੀ ਸਰਕਾਰ ਤੋਂ ਮੁਲਾਜ਼ਮਾਂ ਨੂੰ ਸੀਗੀਆਂ। ਤੁਹਾਡੀ ਇਮਾਨਦਾਰੀ ਦੇ ਕਿੱਸੇ ਬਹੁਤ ਜ਼ਿਆਦੇ ਸੀਗੇ, ਪਰ ਹੋਏ ਉਲਟ। ਜਿੱਦਾਂ ਤੁਸੀਂ ਜਿੱਤ ਗਏ, ਆਪਣੇ ਬੂਹਿਆਂ ਦੇ ਅੱਗੇ ਵੱਡੀਆਂ ਵੱਡੀਆਂ ਡਾਂਗਾਂ ਵਾਲੇ ਲੋਕਾਂ ਨੂੰ ਖਿਲਾਰ ਲਿਆ। ਅਸੀਂ ਮੁਲਾਜ਼ਮਾਂ ਨੇ ਸੋਚਿਆ ਸੀ ਹੁਣ ਸਾਨੂੰ ਕੋਈ ਬਿਜਲੀ ਆਪਣੇ ਰਿਕਮੈਂਡ ਕਰਾਉਣ ਦੀ ਐਪਲੀਕੇਸ਼ਨ ਦੀ ਲੋੜ ਨਹੀਂ ਪੈਣੀ, ਸਾਡੀਆਂ ਬਦਲੀਆਂ ਉੱਦਾਂ ਹੀ ਹੋ ਜਾਣੀਆਂ ਇਮਾਨਦਾਰੀ ਨਾਲ। ਪਰ ਅੱਜ ਤੁਹਾਡੀ ਇਮਾਨਦਾਰੀ ਜਿਹੜੀ ਆ ਉਹ ਸਾਰਿਆਂ ਦੇ ਸਾਹਮਣੇ ਆ, 3.5, 4 ਸਾਲ ਹੋ ਚੱਲੇ ਆ। ਸੋ ਤੁਸੀਂ ਇਹ ਯਾਦ ਜ਼ਰੂਰ ਰੱਖਿਓ ਕਿ ਤੁਸੀਂ ਕੈਪਟਨ ਸਾਹਿਬ ਤੇ ਚੰਨੀ ਨਾਲੋਂ ਜ਼ਿਆਦਾ ਤਕੜੇ ਨਹੀਂ ਜੇ। ਜੇ ਕੈਪਟਨ ਸਾਹਿਬ ਦੇ ਵਾਲੇ ਪਾਸੇ ਜਾ ਕੇ ਕੈਪਟਨ ਦੀ ਜਿਹੜੀ ਕੁਰਸੀ ਆ ਚੰਨੀ ਵੱਲ ਨੂੰ ਘੁੰਮ ਸਕਦੀ ਆ ਤੇ ਤੁਹਾਡੇ ਵੱਲ ਨੂੰ ਆ ਸਕਦੀ ਆ, ਇਹਨਾਂ ਲੋਕਾਂ ਨੇ ਲਿਆਂਦੀ ਆ। ਔਰ ਜੇਕਰ ਤੁਸੀਂ ਵੀ ਆਪਣੇ ਤੇ ਕੰਟਰੋਲ ਨਾ ਕੀਤਾ ਤਾਂ ਇਹ ਕੁਰਸੀ ਤੁਹਾਡੇ ਤੋਂ ਅੱਗੇ ਵੀ ਜਾ ਸਕਦੀ ਆ। ਸੋ ਸਾਥੀਓ, ਮੈਂ ਬੇਨਤੀ ਕਰਦਾ ਵਾਂ, ਜਿਸ ਤਰ੍ਹਾਂ ਇੱਥੇ ਤੁਸੀਂ ਇਕੱਠੇ ਹੋਏ ਜੇ, ਇਸੇ ਤਰ੍ਹਾਂ 11, 12, 13 ਤਰੀਕ ਨੂੰ ਸਮੂਹਕ ਛੁੱਟੀ ਦਾ ਜਿਹੜਾ ਜੁਆਇੰਟ ਫੋਰਮ ਏਕਤਾ ਮੰਚ ਤੇ ਐਸੋਸੀਏਸ਼ਨ ਤੇ ਗ੍ਰਿਡ 24 ਵਾਲਿਆਂ ਨੇ ਸਾਰਿਆਂ ਨੇ ਐਲਾਨ ਕੀਤਾ, ਉੱਤੇ ਡਟ ਕੇ ਪਹਿਰਾ ਦਿਓ ਜੇ ਕੋਈ ਗੱਲ ਨਹੀਂ ਸੁਣਦਾ ਤੇ। ਸੋ ਸਾਥੀਓ, ਜਿਹੜੀਆਂ 25 ਮੰਗਾਂ ਵਾ, ਇਹਨਾਂ ਤੇ ਆਪਾਂ ਸਹਿਮਤੀ ਲਈ ਆ, ਇਹਨਾਂ ਕੋਲੋਂ ਟਾਈਮ ਦਿੱਤਾ ਇਹਨਾਂ ਨੂੰ ਔਰ ਲਿਖ ਕੇ ਨੋਟਿਸ ਦਿੱਤਾ, ਫੇਰ ਸਾਰੀ ਕਾਰਵਾਈ ਪਾਈ ਆ। ਸੋ ਤੁਹਾਡੀ ਵੱਲ ਕੋਈ ਨਹੀਂ ਵੇਖਦਾ, ਤਕੜੇ ਹੋ ਕੇ ਜਿਹੜਾ ਸੰਘਰਸ਼ ਦੇ ਵਿੱਚ ਪੂਰੀ ਜਿੱਤ ਪ੍ਰਾਪਤ ਕਰਨੀ ਆਪਾਂ। ਸੋ ਸਾਥੀਓ, ਮੈਂ ਜ਼ਿਆਦਾ ਸਮਾਂ ਨਾ ਲਵਾਂ।
ਜੁਆਇੰਟ ਫੋਰਮ ਏਕਤਾ ਮੰਚ ਪੰਜਾਬ ਜਿੰਦਾਬਾਦ। ਮੁਲਾਜ਼ਮ ਏਕਤਾ ਜਿੰਦਾਬਾਦ। ਪੇਮੈਂਟ ਖਾ ਗਏ ਮੁਰਦਾਬਾਦ। ਭੱਤੇ ਖਾ ਗਏ ਮੁਰਦਾਬਾਦ। ਮੁਲਾਜ਼ਮ ਏਕਤਾ ਜਿੰਦਾਬਾਦ।
ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਹਾਏ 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 ਹਾਏ। ਜਿੰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ। ਵਾਅਦਾ ਮੁਕਰੀ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਵਾਅਦਾ ਮੁਕਰੀ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਕੰਮ ਦੀ ਘਟੀਆ ਮੈਨੇਜਮੈਂਟ।
ਮੈਨੇਜਮੈਂਟ ਪਲੱਸ ETO ਸਾਹਿਬ, ਇਹਨਾਂ ਦੀ ਹਾਜ਼ਰੀ ਦੇ ਵਿੱਚ ਇੱਕ 25 ਨੁਕਾਤੀ ਮੰਗ ਪੱਤਰ ਅਸੀਂ ਦਿੱਤਾ ਸੀਗਾ। ਉਸ ਮੰਗ ਪੱਤਰ ਤੇ ਬਹੁਤ ਹੈਲਦੀ ਡਿਬੇਟ ਹੋਈ, ਬਹੁਤ ਹੀ ਸਹੀ ਮਾਹੌਲ ਦੇ ਵਿੱਚ ਸਾਨੂੰ ਵਿਸ਼ਵਾਸ ਦਿਵਾਇਆ ਗਿਆ, ਕਾਨੂੰਨ ਦੇ ਅਨੁਸਾਰ ਤੁਹਾਡੀਆਂ ਮੰਗਾਂ ਜਾਇਜ਼ ਨੇ, ਇਹ ਮੰਨ ਲਈਆਂ ਜਾਣਗੀਆਂ, ਜੋ ਕਿ ਫਾਈਨਾਂਸ ਦਾ ਡਿਪਾਰਟਮੈਂਟ ਵੀ ਉਹਨਾਂ ਦੇ ਕੋਲ ਹੈ। ਅਸੀਂ ਉਹਨਾਂ ਕੋਲ ਗਏ ਕਿ ਜਿਹੜੀਆਂ ਤੁਸੀਂ ਪੰਜਾਬ ਸਰਕਾਰ ਤੇ ਗੱਲਾਂ ਸੁੱਟਦੇ ਹੋ, ਉਹ ਤੁਸੀਂ ਕੰਪੀਟੈਂਟ ਅਥਾਰਟੀ ਹੈ। ਬਿਜਲੀ ਬੋਰਡ ਇੱਕ ਆਟੋਨਮਸ ਬਾਡੀ ਹੈ। ਇਹ ਇੱਕ ਜਿਹੜਾ ਮਾਲੀਆ ਰੈਵਨਿਊ ਜਨਰੇਟ ਕਰਦੇ ਆ ਆਪਾਂ, ਪੰਜਾਬ ਸਟੇਟ ਦੀ ਬੈਲੈਂਸ ਸ਼ੀਟ ਆ ਜਿਹੜੀ, ਉਹਨੂੰ ਆਪਾਂ ਬੈਲੈਂਸ ਕਰਦੇ ਆ। ਉਹਨਾਂ ਦੇ ਤਹਿਤ ਅਸੀਂ ਇਹ ਜਿਹੜੀਆਂ ਮੰਗਾਂ ਇਹ ਤੁਹਾਡੇ ਤੋਂ ਮੰਗ ਰਹੇ ਆ, ਇਹ ਸਾਡੀਆਂ ਜਾਇਜ਼ ਨੇ।